ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਮੈਂ ਆਈ ਸੀ ਖੇਤਾਂ ਵੱਲ ਗੇੜਾ ਕੱਢਣ। ਟਾਈਮ ਆ ਸ਼ਾਮ ਦੇ ਸੱਤ ਵੱਜ ਗਏ ਤੇ ਦਿਨ ਹਲੇ ਖੜਾ ਆ। ਤੇ ਬਿੱਟੂ ਕਰ ਰਹੇ ਸੀ ਖੇਤਾਂ ਦੇ ਵਿੱਚ ਕੰਮ, ਤਾਂ ਕਹਿੰਦੇ ਨਿੰਬੂ ਪਾਣੀ ਲਿਆ, ਤੇ ਮੈਂ ਲੈ ਕੇ ਆਈ ਸੀ ਨਿੰਬੂ ਪਾਣੀ। ਤੇ ਬਾੜੇ ਵਿੱਚ ਮੈਨੂੰ ਕੋਈ ਨਹੀਂ ਦਿਖ ਰਿਹਾ। ਤੇ ਨਾਲੇ ਆਪਾਂ ਤੋੜਦੇ ਹਾਂ ਛੱਲੀਆਂ, ਛੱਲੀਆਂ ਲੈ ਕੇ ਜਾਂਦੇ ਹਾਂ ਘਰ ਨੂੰ, ਅੱਜ ਛੱਲੀਆਂ ਭੁੰਨਾਂਗੇ।
ਆ ਦੇਖ ਦੇਖ ਕੇ ਆਈ।
ਘਰੇ ਕੀ ਕਰਨਾ ਤੂੰ ਜਾ ਕੇ?
ਆ ਚਲਾ ਕੇ ਦੇਖੀ ਮੈਂ।
ਉਹ ਤੇਰਾ
ਹੈ
ਆਓ।
ਬਸ
ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ। ਉਹ ਵਾਲੀ ਦਾ ਰੰਗ ਦੇ ਕਿੰਨਾ ਸੋਹਣਾ ਹੋ ਗਿਆ ਨਾ।
ਵੱਧ ਗਿਆ ਨਾ ਲਾਵਾ ਵੱਧ
ਤਿੰਨ ਤਰ੍ਹਾਂ ਦੀ ਬੀਜ ਹੋ ਗਈ। ਹੂੰ,
ਤਿੰਨ ਬੀਜ ਬੀਜ ਤੇ
ਤਿੰਨ ਤਰ੍ਹਾਂ ਦੀ।
ਮੈਂ ਵੀ ਸਪਰੇਅ ਮਾਰਨੀ ਆ ਹੁਣ।
ਉਹ ਕਹਿੰਦੇ ਆ ਹਨਾ ਮੰਮੀ ਜੀ, ਦੇਖੋ ਇਹ ਆ ਲਓ।
ਜੇ ਅਚਾਨਕ ਲਾਈਟ ਆ ਜਾਵੇ।
ਹੈ ਮੋਟਰ ਬੰਦ ਕੀਤੀ ਆ। ਇੱਧਰ ਦੇਖੋ,
ਹੂੰ,
ਕਹਿੰਦੀ ਆਨੀਆਂ ਡੂੰਘੀਆਂ ਇਹ ਮੋਟਰ। ਉਹ ਕਹਿੰਦੀ ਸੀ ਨਾ ਇੱਕ
ਇੱਕ ਦਿਨ ਆਵਾਂਗੇ ਉਰੇ, ਨਹਾ ਕੇ ਜਾਵਾਂਗੇ।
ਆ ਬਹੁਤ ਛੋਟਾ ਹੀ ਮੋਟਰ ਆ, ਬੜੀ ਤੇ ਨਾ ਚੱਲਾਂਗੇ।
ਬਸ ਠੀਕ ਹੈ ਜੀ, ਜੀ, ਜੀ।
ਰੋਜ਼ ਹੁਣ ਵੀ ਆਉਂਦੇ ਆ,
ਆਉਂਦੇ ਹੀ ਆ,
ਦਿਖੇ ਨਹੀਂ ਪਰ ਹੁਣ ਕਦੇ
ਸਾਨੂੰ ਤਾਂ ਹਰ ਰੋਜ਼ ਦੇਖਦੇ।
ਮੈਂ ਨਹੀਂ ਦੇਖੇ।
ਮੈਂ ਹਰ ਰੋਜ਼ ਦੇਖਦਾ ਰੋਜ਼।
ਇੱਕ ਮੈਂ ਉੱਥੇ ਮੱਝਾਂ ਨੂੰ ਪੈ ਜੂਗਾ ਇਹਦਾ ਆਹ ਛੇਜਾ ਜਿਹਾ।
ਅੱਜ ਜਾ ਕੇ ਭੁੰਨਾਂਗੇ ਜਾ ਕੇ ਕੀ ਤੇ ਗੈਸ ਤੇ ਕਿ ਚੁੱਲ੍ਹੇ ਤੇ?
ਹੂੰ, ਚੁੱਲ੍ਹੇ ਤੇ
ਮੈਂ ਕੱਢੂ ਚੁੱਲ੍ਹਾ ਬਾਹਰ।
ਚਾਹੇ ਤਸਲੇ ਤੇ ਭੁੰਨ ਲਈਏ,
ਨਹੀਂ ਨਹੀਂ, ਚੁੱਲ੍ਹੇ ਤੇ ਰਾਤ ਨੂੰ ਲਾਵਾਂਗੇ।
ਲੈ ਜਿਹੜੀ ਤੈਨੂੰ ਬਣਾਉਣੀ ਚਾਹੀਦੀ ਉਹ ਬਣਾਈ ਵਿੱਚੋਂ। ਲੈ ਫੜ। ਬਸ ਇਹਨੂੰ ਨਾ ਇੱਥੋਂ ਵੜਦੀ, ਸੁੰਡੀ ਹੋ ਗਈ ਇਹਦੇ ਉੱਪਰ।
ਆਹ ਵੈਰਾਈਟੀ ਠੀਕ ਆ। ਆਹ ਦੇਖਿਓ,
ਹੋਊਗੀ ਉੱਤੇ
ਪਤਾ ਨਹੀਂ ਇਹ ਕਿਹੜੀ ਨਹੀਂ ਯਾਰ, ਇਹ ਪੜਦਾ ਨਹੀਂ, ਚੱਲ ਬੰਦ ਕਰ ਦੇ।
ਰੋਜ਼ ਇੱਕ ਨਾ ਇੱਕ ਲੈ ਕੇ।
ਪੱਕ ਗਈ,
ਦੇ ਵਾਂਗੂ। ਹੁਣ ਤਾਂ ਨੀ ਦੁੱਧ ਦਾ ਰਿਹਾ ਹੋਣਾ।
ਪੱਕ ਗਈ, ਤੋੜ ਲਓ ਨਾ। ਪੱਕ ਗਈ ਹੁਣ ਤਾਂ ਤਿਆਰ ਆ।
ਸਵਾਦ ਲੱਗੂਗੀ ਇਹ, ਮਿ- ਮਿੱਠੀ ਹੋਊਗੀ।
ਉਦਣ ਜਿਹੜੀ ਮੈਂ ਉਦਣ ਲੈ ਕੇ ਗਿਆ ਸੀ ਨਾ ਪਾਪਾ, ਉਹ ਵਾਲੀ ਠੀਕ ਸੀ ਨਾ, ਹਨਾ?
ਇਹ ਲਪੇਟਦੇ ਪਏ ਆ ਵੀ ਕੋਣ ਨਾ ਲੱਗਣ।
ਉਹ ਤੋਤੇ ਆ ਕੇ ਖਾ ਜਾਂਦੇ ਆ।
ਪੱਕ ਗਈ,
ਪੱਕ ਗਈ ਇਹ ਵੀ, ਦੇਖੋ ਪੱਕੀ ਹੋਈ ਆ, ਇਹ ਵੀ ਪੱਕੀ ਆ।
ਚੱਲ ਬਹੁਤ ਇੰਨੀ ਨਹੀਂ ਕਿ ਮੈਂ ਠੀਕ ਆ। ਬਸ ਠੀਕ ਆ।
ਇੱਦਾਂ ਦੀ ਤਾਂ ਸਵਾਦ ਲੱਗਦੀ ਹੈ ਕਮ।
ਹੂੰ, ਚਲੋ ਪੜ ਗਏ।
ਬਹੁਤ
ਹੋਰ ਲੈਣੀ ਕੋਈ
ਨਹੀਂ ਨਹੀਂ, ਤਿੰਨ ਬਹੁਤ ਆ।
ਰਸਤੇ ਜੇ ਕੋਈ ਮਾਰ ਮੇਰੇ ਕੱਢੀ
ਨਹੀਂ ਨਹੀਂ,
ਆਪਾਂ ਕਿਸੇ ਨੂੰ ਫੜਾਣੀਆਂ ਹੀ ਨਹੀਂ, ਕਹਿਣਾ ਉੱਥੋਂ ਤੋੜ ਲਿਆਓ ਸਾਡੇ।
ਐ ਨਹੀਂ ਕਰਨਾ।
ਐ ਨਹੀਂ ਕਹਿਣਾ।
ਐ ਨਹੀਂ ਕਹਿਣਾ ਲੋਕਾਂ ਨੇ।
ਮੈਂ ਤਿਆਰ ਹੀ ਹੋਇਆ ਅਗਲੇ ਮਹੀਨੇ।
ਹੁਣ ਕਿੰਨੇ ਦਿਨਾਂ 'ਚ ਮੱਕੀ ਆਜੂ ਆਪਣੀ?
ਇਸ ਵਾਰ ਲੇਟ।
ਇਹ ਹਵਾ ਨਾਲ ਟੇਢੀ ਹੋਈ ਹੈ ਨਾ।
ਇਸ ਵਾਰ ਮੱਕੀ ਲੇਟ।
ਇੱਧਰ ਆਪਾਂ ਅੱਗ ਜਾਲ ਲਈ ਆ, ਆ ਭੁੰਨਾਂਗੇ ਆਪਾਂ ਛੱਲੀਆਂ। ਸੇਕ ਬਹੁਤ ਆ, ਗਰਮੀ ਬਹੁਤ ਆ। ਏਕਮ ਨੇ ਗੱਭੇ ਖਲਾਰਾ ਪਾਤਾ ਸਾਰੇ ਛਿੱਲੜਾਂ ਦਾ। ਹੁਣ ਮੈਂ ਬਾਅਦ ਚ ਚੱਕਦੀ ਆ, ਪਹਿਲਾਂ ਅੱਗ ਮਗਾ ਕੇ ਛੱਲੀਆਂ ਭੁੰਨ ਲਈਏ। ਤਿੰਨ ਇਕੱਠੀਆਂ ਨਾ ਰੱਖ, ਅੱਗ ਬੁੱਝੂ ਨਹੀਂ।
ਕਾਲੀ ਹੋ ਗਈ।
ਭੁੰਨ ਹੁੰਦੀ ਆ ਨਾ ਫਿਰ ਉਹਦੇ। ਨੀਚੇ ਗਰਮ ਥਾਂ ਬਹਿ ਗਿਆ ਏਕਮ।
ਫਿਰ ਕੀ ਹੋ?
ਸੇਕ ਆ ਬੇਟਾ ਫਰਸ਼ ਤੇ।
ਕੁਛ ਨਹੀਂ ਹੁੰਦਾ, ਛੋਟੇ ਲੋਕ ਛੋਟੀ ਸੋਚ।
ਵੱਡੇ ਲੋਕ ਵੱਡੀ ਸੋਚ ਮੈਂ ਮਿੰਟ 'ਚ ਬਣਾ ਦਿੰਦੀ ਹੁੰਦੀ ਆ।
ਚਿਮਟਾ ਬੱਚਿਆ।
ਕੁਛ ਤਾਂ ਹੋਣਾ ਹੀ ਸੀ ਫਿਰ, ਜਦ ਕੋਲ ਬਹਿ ਕੇ ਸ਼ਰਾਰਤਾਂ ਕਰਨੀਆਂ।
ਹੈਂ? ਇੰਡੀਕੇਟਰ ਚੱਲਦਾ ਦੇਖਿਆ?
ਨਹੀਂ।
ਲੈ, ਸਾਰਾ ਕੁਛ ਨਵਾਂ ਪੈਣਾ, ਕੱਲ੍ਹ ਨੂੰ ਲੈ ਕੇ ਜਾਣੀ ਪਾਪਾ ਨੇ। ਦੇਖ ਵੀ ਲੋ ਕਿੰਨੀ ਚੱਲ ਗਈ ਨਾ ਇਹਦੀ। ਆਪਾਂ ਸਰਵਿਸ ਕਰਾਈ ਸੀ ਉਸ ਟਾਈਮ, ਪਤਾ ਕਿੰਨੀ ਚੱਲ ਗਈ?
ਹੂੰ।
ਅਠਾਈ ਹਜ਼ਾਰ ਚਾਰ ਸੌ ਗਿਆਰਾਂ ਚੱਲ ਗਈ ਹੈ। ਨਾ ਆਪਾਂ ਇਹਦੀ ਸਰਵਿਸ ਕਰਾਈ ਹੈ।
ਏਕਮ, ਤੂੰ ਅੱਗ ਖਰਾਬ ਕਰ ਰਿਹਾ ਏਦਾਂ।
ਦੋ ਭੁੰਨ ਲਈਏ ਨਾ, ਦੋ ਭੁੰਨ ਲਈਏ, ਇੱਕ ਤੇਰੀ ਇੱਕ ਮੇਰੀ। ਦੀਦੀਆਂ ਕਹਿੰਦੀਆਂ ਅਸੀਂ ਨਹੀਂ ਖਾਣੀ।
ਵੇਟ ਕਿਸਕੀ ਕਰ ਰਹੀ?
ਮੈਂ ਕਿਹਾ ਪਾਪਾ ਨੂੰ ਨਹੀਂ ਪੁੱਛਿਆ ਆਪਾਂ, ਪਾਪਾ ਨੇ ਖਾਣੀ ਆ। ਲੋ ਜੀ, ਆਪਾਂ ਲਿੱਤੀਆਂ ਛੱਲੀਆਂ ਭੁੰਨ। ਤੇ ਜਦੋਂ ਮੈਂ ਖੇਤਾਂ 'ਚ ਗਈ ਸੀ, ਸੱਤ ਕੁ ਵਜੇ ਦਾ ਟਾਈਮ ਸੀ, ਉਦੋਂ ਦਿਨ ਸੀ। ਹੁਣ ਇੱਕੋ ਦਮ ਜਿਹੜਾ ਆ ਦਿਨ ਛਿਪ ਗਿਆ, ਹਨੇਰਾ ਹੋ ਗਿਆ। ਤੇ ਜਿਹੜੀਆਂ ਛੱਲੀਆਂ ਵਗੈਰਾ ਆਪਾਂ ਭੁੰਨ ਲਿੱਤੀਆਂ, ਬੱਚਿਆਂ ਨੇ ਆਪਣੀਆਂ ਨਾਲੋਂ ਨਾਲ ਲੈ ਲਿੱਤੀਆਂ ਤੇ ਮੈਂ ਲਾਸਟ 'ਤੇ ਖਾਧੀ ਸੀ ਕਿਉਂਕਿ ਮੇਰੇ ਕੋਲ ਕੋਈ ਆ ਗਿਆ ਸੀ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਅੱਜ ਕੱਲ੍ਹ ਛੱਲੀਆਂ ਜਿਹੜੀਆਂ ਨਾ ਬਹੁਤ ਟੇਸਟੀ ਲੱਗਦੀਆਂ ਆ, ਨਾਲੇ ਤਾਜ਼ੀਆਂ ਤੋੜੀਆਂ ਹੋਈਆਂ ਖੇਤਾਂ 'ਚੋਂ ਖਾਸ ਕਰਕੇ। ਤੇ ਲੋ ਜੀ, ਵੀਡੀਓ ਦਾ ਕਰਦੇ ਆਪਾਂ ਐਂਡ। ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਮਿਲਦੇ ਆ ਨੈਕਸਟ।